ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਸ ਹਰਮਨ ਨਾਂ ਦੀ ਲੜਕੀ ਦੇ ਬਾਰੇ ਜਿਸ ਨੇ ਪੰਜਾਬ ਦੇ ਲੋਕਾਂ ਨੂੰ ਬਹਾਦਰੀ ਦਿਖਾਈ, ਜਿਸ ਨੇ ਪੰਜਾਬ ਅਤੇ ਹਰਿਆਣਾ ਦੀ ਪੁਲਿਸ ਨੂੰ ਬਹਾਦਰੀ ਦਿਖਾ ਕੇ ਤੇ ਯੂਨੀਵਰਸਿਟੀ ਦੇ ਗੇਟ ਦੇ ਅੰਦਰ ਜਾ ਕੇ ਦਿਖਾਇਆ ਹੈ। ਤੇ ਦੋਸਤੋ, ਅੱਜ ਅਸੀਂ ਉਸ ਲੜਕੀ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਸ ਹਰਮਨ ਨਾਂ ਦੀ ਲੜਕੀ ਨੇ ਪੁਲਿਸ ਵਾਲਿਆਂ ਨੂੰ ਚਪੇੜਾਂ ਮਾਰਨ ਦੀ ਗੱਲ ਵੀ ਕਹੀ ਹੈ। ਤਾਂ ਦੋਸਤੋ, ਜਿਹੜੀ ਇੰਟਰਵਿਊ ਦੇ ਵਿੱਚ ਉਸ ਲੜਕੀ ਨੇ ਗੱਲਾਂ ਕਹੀਆਂ ਹਨ, ਮੈਂ ਤੁਹਾਨੂੰ ਉਹ ਵਿਸਥਾਰ ਦੇ ਵਿੱਚ ਪੜ੍ਹ ਕੇ ਸੁਣਾਉਂਦਾ, ਧਿਆਨ ਨਾਲ ਜ਼ਰੂਰ ਸੁਣਿਓ। ਜਦੋਂ ਯੂਨੀਵਰਸਿਟੀ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੀ ਪੁਲਿਸ ਦੇ ਵੱਲੋਂ ਇੱਕ ਹਰਮਨ ਨਾਂ ਦੀ ਲੜਕੀ ਨੂੰ I card ਹੋਣ ਦੇ ਬਾਵਜੂਦ ਵੀ, ਜੀ ਹਾਂ ਦੋਸਤੋ, ਉਸ ਦੇ ਕੋਲ I card ਮੌਜੂਦ ਸੀ, ਅੰਦਰ ਜਾਣ ਤੋਂ ਫਿਰ ਵੀ ਉਸ ਨੂੰ ਰੋਕਿਆ ਗਿਆ। ਤਾਂ ਹੁਣ ਉਸ ਹਰਮਨ ਨਾਂ ਦੀ ਲੜਕੀ ਨੇ ਇੰਟਰਵਿਊ ਦੇ ਵਿੱਚ ਜੋ ਵੱਡੇ ਵੱਡੇ ਖੁਲਾਸੇ ਕੀਤੇ ਹਨ, ਮੈਂ ਤੁਹਾਨੂੰ ਦੱਸਾਂਗਾ ਕਿ ਉਸ ਹਰਮਨ ਨਾਂ ਦੀ ਕੁੜੀ ਨੇ ਪੁਲਿਸ ਵਾਲਿਆਂ ਨੂੰ ਕਿਵੇਂ ਚਪੇੜਾਂ ਮਾਰੀਆਂ, ਕਿਵੇਂ ਵੱਡੀਆਂ ਧਮਕੀਆਂ ਦਿੱਤੀਆਂ ਤੇ ਹੋਰ ਉਸ ਹਰਮਨ ਨਾਂ ਦੀ ਲੜਕੀ ਨੇ ਕੀ ਕੀ ਕੁਝ ਉਸ ਸਮੇਂ ਵਿੱਚ ਕੀਤਾ ਤੇ ਉਸ ਦੇ ਨਾਲ ਕੀ ਕੁਝ ਹੋਇਆ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਤੇ ਦੋਸਤੋ, ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ, ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਆਓ ਅੱਜ ਦੀ ਉਸ ਖਬਰ ਦੇ ਵੱਲ ਅੱਗੇ ਵਧਦੇ ਹਾਂ। ਤਾਂ ਦੋਸਤੋ, ਜਦੋਂ ਉਸ ਹਰਮਨ ਨਾਂ ਦੀ ਲੜਕੀ ਨੂੰ ਇੰਟਰਵਿਊ ਦੇ ਵਿੱਚ ਇਹ ਸਵਾਲ ਪੁੱਛਿਆ ਗਿਆ ਕਿ ਤੈਨੂੰ ਇੰਨਾ ਜ਼ਿਆਦਾ ਗੁੱਸਾ ਕਿਉਂ ਆਇਆ, ਤਾਂ ਉਸਨੇ ਦੱਸਿਆ ਕਿ ਪਹਿਲੀ ਗੱਲ ਤਾਂ ਉਹਨਾਂ ਨੇ ਮੇਰੇ ਕੇਸਾਂ ਨੂੰ ਹੱਥ ਪਾਇਆ, ਮਤਲਬ ਉਸ ਹਰਮਨ ਨਾਂ ਦੀ ਲੜਕੀ ਦੇ ਵਾਲਾਂ ਨੂੰ ਹੱਥ ਉਹਨਾਂ ਪੁਲਿਸ ਵਾਲਿਆਂ ਦੇ ਵੱਲੋਂ ਪਾਇਆ ਗਿਆ, ਜਿਸ ਦੇ ਕਾਰਨ ਉਹ ਲੜਕੀ ਕਹਿੰਦੀ ਹੈ ਕਿ ਜਿਹੜਾ ਮੇਰਾ ਗੁੱਸਾ ਹੁੰਦਾ ਹੈ ਉਹ ਸੱਤਵੇਂ ਆਸਮਾਨ ਤੇ ਪਹੁੰਚ ਜਾਂਦਾ ਹੈ ਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਹੋਰ ਜੋ ਕਰਨਾ ਹੈ ਮੇਰੇ ਨਾਲ ਕਰ ਲਵੋ, ਪਰ ਮੇਰੇ ਕੇਸਾਂ ਨੂੰ ਹੱਥ ਨਾ ਪਾਓ। ਤੇ ਉਸ ਕੁੜੀ ਦਾ ਕਹਿਣਾ ਸੀ ਕਿ ਮੈਂ ਹੋਸਟਲ ਦੇ ਅੰਦਰ ਜਾਣਾ ਹੈ ਤੇ ਉਸਨੇ ਆਪਣਾ I card we check ਕਰਵਾ ਦਿੱਤਾ ਸੀ, ਪਰ ਉਹਨਾਂ ਦੇ ਵੱਲੋਂ ਫਿਰ ਵੀ ਉਸ ਲੜਕੀ ਨੂੰ ਤੇ ਕੁਝ ਹੋਰ ਵਿਦਿਆਰਥੀਆਂ ਨੂੰ ਰੋਕਿਆ ਜਾਂਦਾ ਹੈ, ਉਹਨਾਂ ਦੇ ਨਾਲ ਧੱਕੇਸ਼ਾਹੀ ਵੀ ਕੀਤੀ ਜਾਂਦੀ ਹੈ, ਜਿਸ ਦੇ ਕਾਰਨ ਉਸ ਲੜਕੀ ਨੇ ਇੰਟਰਵਿਊ ਦੇ ਵਿੱਚ ਦੱਸਿਆ ਹੈ ਕਿ ਮੇਰਾ ਜਿਹੜਾ ਗੁੱਸਾ ਹੈ ਕਿ ਜਿਹੜਾ ਮੇਰਾ ਗੁੱਸਾ ਹੈ ਉਹ ਸੱਤਵੇਂ ਆਸਮਾਨ ਤੇ ਪੁੱਜ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੀਆਂ ਬਾਹਾਂ ਛੱਡ ਦਵੋ, ਨਹੀਂ ਤਾਂ ਤੁਸੀਂ ਆਪਣਾ ਹਿਸਾਬ ਲਗਾ ਲੈਣਾ। ਤਾਂ ਜਦੋਂ ਪੱਤਰਕਾਰ ਨੇ ਹਰਮਨ ਨਾਂ ਦੀ ਕੁੜੀ ਨੂੰ ਇਹ ਪੁੱਛਿਆ ਕਿ ਜੇਕਰ ਉਹ ਤੇਰੀਆਂ ਬਾਹਾਂ ਨਾ ਛੱਡਦੀਆਂ ਫਿਰ ਤੁਸੀਂ ਕੀ ਕਰਦੇ, ਤਾਂ ਉਸ ਲੜਕੀ ਨੇ ਬਹੁਤ ਹੀ ਦਲੇਰੀ ਦੇ ਨਾਲ ਉੱਤਰ ਦਿੱਤਾ ਕਿ ਮੈਂ ਉਹਨਾਂ ਦੇ ਚਪੇੜਾਂ ਛੱਡ ਦੇਣੀਆਂ ਸੀ। ਜੀ ਹਾਂ ਦੋਸਤੋ, ਉਸ ਲੜਕੀ ਨੇ ਦਲੇਰੀ ਦੇ ਨਾਲ ਕਿਹਾ, ਮੈਂ ਉਹਨਾਂ ਪੁਲਿਸ ਮਹਿਲਾ ਦੇ ਮੂੰਹ ਦੇ ਉੱਤੇ ਚਪੇੜਾਂ ਛੱਡ ਦੇਣੀਆਂ ਸੀ। ਵੱਧ ਤੋਂ ਵੱਧ ਉਹ ਮੇਰਾ ਕੀ ਕਰ ਸਕਦੇ ਸੀ? ਮੇਰੇ ਉੱਤੇ ਪਰਚਾ ਪਾ ਦਿੰਦੇ। ਅਸੀਂ ਪੰਜਾਬ ਦੇ ਲੋਕ ਇਹਨਾਂ ਪਰਚਿਆਂ ਤੋਂ ਨਹੀਂ ਡਰਦੇ, ਇਹਨਾਂ ਪਰਚਿਆਂ ਤੋਂ ਬਿਲਕੁਲ ਵੀ ਨਹੀਂ ਡਰਦੇ। ਤੇ ਉਸ ਲੜਕੀ ਨੇ ਕਿਹਾ ਕਿ ਉਹ ਮੇਰਾ ਹੋਰ ਕੁਝ ਵੀ ਨਹੀਂ ਵਿਗਾੜ ਸਕਦੇ ਸੀ। ਤੇ ਇਹ ਗੱਲਾਂ ਉਸ ਲੜਕੀ ਨੇ ਬਹੁਤ ਹੀ ਦਲੇਰੀ ਦੇ ਨਾਲ ਕਹੀਆਂ ਤੇ ਉਸਨੇ ਕਿਹਾ ਕਿ ਮੈਂ ਅਨੰਦਪੁਰ ਦੀ ਇੰਨੀ ਵਧੀਆ ਧਰਤੀ ਦੇ ਉੱਤੇ ਜਨਮ ਲਿਆ ਹੈ ਔਰ ਇਹ ਇੱਦਾਂ ਕਦੇ ਵੀ ਨਹੀਂ ਹੋ ਸਕਦਾ ਕਿ ਮੈਂ ਇਹਨਾਂ ਪੁਲਿਸ ਵਾਲਿਆਂ ਤੋਂ ਡਰ ਜਾਵਾਂ। ਸਾਡੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਉਹਨਾਂ ਗੁਰੂਆਂ ਪੀਰਾਂ ਨੇ ਸਾਨੂੰ ਆਪਣੇ ਹੱਕ ਲੈਣੇ ਸਿਖਾਏ ਹਨ, ਨਾ ਕਿ ਸਾਨੂੰ ਡਰਨਾ ਸਿਖਾਇਆ ਹੈ। ਸਾਡੇ ਗੁਰੂਆਂ ਨੇ ਸਾਨੂੰ ਸੱਚਾਈ ਦੇ ਲਈ ਖੜਨਾ ਤੇ ਲੜਨਾ ਸਿਖਾਇਆ ਹੈ। ਇਹ ਗੱਲਾਂ ਉਸ ਹਰਮਨ ਨਾਂ ਦੀ ਲੜਕੀ ਨੇ ਕਹੀਆਂ, ਜਿਸ ਨੂੰ ਸੁਣ ਕੇ ਸਾਰੇ ਪੰਜਾਬੀਆਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਹਨ ਕਿ ਆਖਰਕਾਰ ਇੱਕ ਚੌਵੀ ਪੱਚੀ ਸਾਲਾਂ ਦੀ ਲੜਕੀ ਇੰਨੀਆਂ ਵਧੀਆ ਗੱਲਾਂ ਤੇ ਇੰਨੀ ਵਧੀਆ ਦਲੇਰੀ ਦਿਖਾਉਂਦੀ ਹੈ, ਜਿਸ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਰਹਿ ਜਾਂਦੇ ਹਨ। ਇਸ ਲਈ ਉਸ ਲੜਕੀ ਨੇ ਕਿਹਾ ਕਿ ਸਾਡਾ ਇਸ ਯੂਨੀਵਰਸਿਟੀ ਉੱਤੇ ਪੂਰਾ ਪੂਰਾ ਹੱਕ ਹੈ, ਅਸੀਂ ਆਪਣਾ ਹੱਕ ਲੈਣ ਦੇ ਲਈ ਮਰ ਮਿਟ ਜਾਵਾਂਗੇ, ਆਪਣੀਆਂ ਜਾਨਾਂ ਵੀ ਦੇ ਦੇਵਾਂਗੇ। ਜਿਹੜੀਆਂ ਇਹ ਸਰਕਾਰਾਂ ਹਨ, ਜਿਹੜੀਆਂ ਸਾਡੇ ਹੱਕ ਦੱਬਣੇ ਚਾਹੁੰਦੀਆਂ ਹਨ, ਅਸੀਂ ਕਦੇ ਵੀ ਆਪਣੇ ਹੱਕਾਂ ਨੂੰ ਦਬਣ ਨਹੀਂ ਦੇਵਾਂਗੇ ਤੇ ਜਿਹੜੀ ਇਹ ਯੂਨੀਵਰਸਿਟੀ ਹੈ, ਅਸੀਂ ਇਸ ਨੂੰ ਕਦੇ ਵੀ ਕਿਸੇ ਵੀ ਹਾਲਤ ਦੇ ਵਿੱਚ ਵਿਕਣ ਨਹੀਂ ਦੇਵਾਂਗੇ। ਉਸ ਲੜਕੀ ਨੇ ਇਹ ਵੀ ਦੱਸਿਆ ਹੈ ਕਿ ਮੇਰੇ ਪਰਿਵਾਰ ਨੇ ਮੈਨੂੰ ਪੂਰੀ ਸਪੋਰਟ ਕੀਤੀ ਹੈ। ਇਸ ਲਈ ਦੋਸਤੋ, ਹੁਣ ਉਸ ਲੜਕੀ ਨੇ ਇਹ ਸਭ ਕੁਝ ਕੀਤਾ ਹੈ ਤੇ ਤੁਹਾਡੀ ਉਸ ਲੜਕੀ ਦੇ ਬਾਰੇ ਕੀ ਰਾਏ ਹੈ ਕਿ ਉਸਨੇ ਗਲਤ ਕੀਤਾ ਹੈ ਕਿ ਉਸਨੇ ਠੀਕ ਕੀਤਾ ਹੈ? ਸਾਡੇ ਪੰਜਾਬ ਦੇ ਲੋਕਾਂ ਨੂੰ ਉਸ ਲੜਕੀ ਦਾ ਸਾਥ ਦੇਣਾ ਚਾਹੀਦਾ ਹੈ ਜਾਂ ਫਿਰ ਨਹੀਂ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।